ਜਿਨ੍ਹਾਂ ਦੇ ਵਿੱਚ ਕੁਝ ਕਰਨ ਦਾ ਜਜ਼ਬਾ ਹੈ, ਲੇਕਿਨ ਉਹਨਾਂ ਦੇ ਕੋਲ ਫਾਈਨੈਂਸ਼ੀਅਲ ਕ੍ਰਾਈਸਿਸ ਕਰਕੇ ਜਾਂ ਆਪਣੇ ਹੁਨਰ ਅੰਦਰ ਹੀ ਰਹਿ ਜਾਣ, ਕਿ ਉਹਨਾਂ ਵਾਸਤੇ ਅਸੀਂ ਕੁਝ ਕਰਨਾ ਚਾਹੁੰਦੇ ਸੀਗੇ, ਤਾਂ ਕਿ ਇਹ ਬੱਚੇ ਜੋ ਗਲੀਆਂ ਦੇ ਵਿੱਚ ਇੱਧਰ ਉੱਧਰ ਘੁੰਮਦੇ ਸੀਗੇ, ਕਈ ਤੁਸੀਂ ਦੇਖਿਆ ਹੈ ਉੱਥੇ ਭੀਖ ਮੰਗਦੇ ਨੇ, ਤੇ ਅਸੀਂ ਸੋਚਿਆ ਕਿ ਇਹਨਾਂ ਦਾ ਜਿਹੜਾ ਜੀਵਨ ਹੈ ਉਹ ਗਲੀਆਂ ਦੇ ਵਿੱਚ ਹੀ ਨਾ ਖਤਮ ਹੋ ਜਾਵੇ। ਅਸੀਂ ਇਹਨਾਂ ਨੂੰ ਜੋ ਇੱਕ ਬੇਸਿਕ ਨੀਡ ਹੈ, ਉਹ ਇਹਨਾਂ ਨੂੰ ਦੇਣ ਦੀ ਕੋਸ਼ਿਸ਼ ਕੀਤੀ ਹੈ।
ਕਿੰਨਾ ਕੁ ਹੁਸ਼ਿਆਰ ਹੋ ਪੜ੍ਹਨ ਚ?
बहुत है, इंग्लिश भी आती है हमें।
ਓਏ ਹੋਏ ਹੋਏ, ਅੱਛਾ ਜੀ।
To the principal, Jeet Convent School, Ludhiana, respected ma'am, I beg to say that I am ill, so I cannot come to school. Kindly grant me leave for one day. Thank you, your obediently name Mariam, class fourth.
ਵਾਹ ਜੀ ਵਾਹ ਵਾਹ।
ਸੀ। ਅਸੀਂ ਹੁਣ ਡਾਕਟਰ ਦਾ ਨਾਮ ਪੜ੍ਹ ਲੈਂਦੇ ਹਾਂ, ਅਸੀਂ ਫਲੋਰ ਪੜ੍ਹਦੇ ਹੈਗੇ ਹਾਂ, ਤੇ ਸਾਨੂੰ ਵੀ ਲੱਗਿਆ ਕਿ ਚਲੋ ਇੱਕ ਵਧੀਆ, ਤੇ ਹੁਣ ਇਹਨਾਂ ਨੇ ਰੈਗੂਲਰ ਆਪਣੇ ਬੱਚਿਆਂ ਨੂੰ ਇੱਥੇ ਭੇਜ ਰਹੇ ਹੈਗੇ ਨੇ। ਸੋਚਦੇ ਹਾਂ ਕਿ ਬੱਚੇ ਨੂੰ ਜ਼ਰੂਰੀ ਨਹੀਂ ਕਿ ਅਸੀਂ ਜ਼ਬਰਦਸਤੀ ਪੜ੍ਹਾਉਣਾ ਹੀ ਹੈ। ਹੁਣ ਕਈਆਂ ਨੂੰ ਡਾਂਸ ਇੰਨਾ ਵਧੀਆ ਆਉਂਦਾ ਹੈ, ਕਈ ਸਾਡੇ ਬੱਚੇ ਹੈਗੇ ਨੇ ਜਿਹੜੇ ਬੜੇ ਅੱਛੇ ਮੂਰਤੀਕਾਰ ਹੈ।
Monday, Tuesday, Wednesday, Thursday, Friday, Saturday, Sunday is a holiday. To the principal, Jeet Convent School, Ludhiana, respected ma'am, I beg to say that I am so I cannot come to school. Kindly grant me leave for one day. Thanking you, yours obediently, name Kajal, class fourth.
ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਮੈਮ?
ਬਿਲਕੁਲ ਵਧੀਆ।
ਮੈਮ, ਤੁਸੀਂ ਕਿਹੜੀ ਫਾਊਂਡੇਸ਼ਨ ਨਾਲ ਜੁੜੇ ਹੋ, ਕਦੋਂ ਤੋਂ ਜੁੜੇ ਹੋ, ਸਾਰਾ ਕੁਝ ਆਪਣੇ ਬਾਰੇ ਥੋੜ੍ਹਾ ਦੱਸੋ।
ਮੈਮ, ਮੇਰਾ ਨਾਮ ਸੁਖਵਿੰਦਰ ਕੌਰ। ਅਸੀਂ ਜੀਤ foundation self help group society NGO 2000 ਦੇ ਵਿੱਚ ਅਸੀਂ ਨੇ 2012 ਦੇ ਵਿੱਚ ਬਣਾਈ ਸੀਗੀ। ਜੀਤ ma'am join for the self employment and entrepreneurship training. ਇਹ ਸੋਚ ਕੇ ਕਿ ਆਪਾਂ ਕੁਝ ਮਹਿਲਾਵਾਂ ਜਾਂ ਜਿਨ੍ਹਾਂ ਦੇ ਵਿੱਚ ਕੁਝ ਕਰਨ ਦਾ ਜਜ਼ਬਾ ਹੈ, ਲੇਕਿਨ ਉਹਨਾਂ ਦੇ ਕੋਲ ਫਾਈਨੈਂਸ਼ੀਅਲ ਕ੍ਰਾਈਸਿਸ ਕਰਕੇ ਜਾਂ ਆਪਣੇ ਹੁਨਰ ਅੰਦਰ ਹੀ ਰਹਿ ਜਾਣ, ਕਿ ਉਹਨਾਂ ਵਾਸਤੇ ਅਸੀਂ ਕੁਝ ਕਰਨਾ ਚਾਹੁੰਦੇ ਸੀਗੇ ਕਿ ਮਹਿਲਾਵਾਂ ਜਾਂ ਜਿਹੜੀਆਂ ਗਰਲਸ ਹੈਗੀਆਂ ਹੈ, ਕੋਈ ਸਟੂਡੈਂਟਸ ਹੈਗੇ ਨੇ, ਅਗਰ ਉਹ ਕੁਝ ਕਰਨਾ ਚਾਹੁੰਦੇ ਨੇ, ਜਿਸ ਤਰ੍ਹਾਂ ਈਜ਼ੀਲੀ ਕੀ ਕਰ ਸਕਦੇ ਹੈ ਘਰ ਗ੍ਰਸਤੀ ਦੇ ਵਿੱਚ ਰਹਿੰਦੇ ਹੋਏ ਵੀ, ਤੇ ਉਹ ਸੋਚਿਆ ਕਿ ਦੋ ਕੰਮ ਐਸੇ ਹੈਗੇ ਨੇ, ਇੱਕ ਸਟਿਚਿੰਗ ਤੇ ਪਾਰਲਰ, ਜਿਹੜਾ ਈਜ਼ੀਲੀ ਬੰਦਾ ਕਰ ਸਕਦਾ। ਅਗਰ ਉਸਨੂੰ ਸਿਲਾਈ ਆਂਦੀ ਹੈਗੀ ਹੈ ਤੇ ਆਪਣੇ ਘਰ ਗ੍ਰਸਤੀ ਦੇਖਦੇ ਦੇਖਦੇ ਇੱਕ ਸੂਟ ਵੀ ਅਗਰ ਉਹ ਸਿਲਦੇ ਗਏ ਤੇ 200-300 ਰੁਪਇਆ ਘਰ ਦੇ ਵਿੱਚ ਬੈਠੇ ਹੋਏ ਉਹ ਅਰਨ ਕਰ ਸਕਦਾ ਹੈ। ਤੇ ਪਾਰਲਰ ਅਗਰ ਉਸਨੂੰ ਆਂਦਾ ਹੋਏਗਾ ਤੇ ਅੱਜ ਚਾਹੇ ਕੋਈ ਅਮੀਰ ਹੈ ਚਾਹੇ ਗਰੀਬ ਹੈ, ਤੁਸੀਂ ਦੇਖੋ ਬਿਊਟੀ ਦੇ ਵੱਲ ਹਰ ਕੋਈ ਚਾਹੁੰਦਾ ਹੈਗਾ ਹੈ ਕਿ ਅਸੀਂ ਸਜੀਏ ਸਵਰੀਏ।
ਵੈਸੇ ਵੀ ਇਹ ਬੇਸਿਕ ਨੀਡ ਵੀ ਹੈ ਔਰ ਅਟਰੈਕਸ਼ਨ ਪਾਵਰ ਵੀ ਹੈ।
ਤੇ ਇਸ ਚੀਜ਼ ਨੂੰ ਦੇਖ ਕੇ ਕਿ ਅਗਰ ਉਸਨੂੰ ਬਿਊਟੀਸ਼ੀਅਨ ਆਂਦਾ ਹੈਗਾ ਤੇ ਉਹ ਅਗਰ ਥੋੜਾ ਜਿਹਾ 500, 1000 ਰੁਪਏ ਦਾ ਸਮਾਨ ਰੱਖ ਕੇ ਵੀ ਆਪਣੇ ਘਰ ਤੋਂ ਅਗਰ ਬਿਊਟੀਸ਼ੀਅਨ ਦਾ ਕੰਮ ਸਟਾਰਟ ਕਰਦੇ, ਥ੍ਰੈਡਿੰਗ ਹੀ ਉਸਨੇ ਪੰਜ ਸੱਤ ਕਰ ਲਈਆਂ, ਤਾਂ ਵੀ ਉਹ 100, 200 ਰੁਪਇਆ ਆਪਣਾ ਅਰਨ ਕਰ ਸਕਦੇ ਆ। ਤੇ ਇਹ ਸੋਚ ਕੇ ਅੱਜ ਤੱਕ 3000 ਤੋਂ ਵੱਧ ਮਹਿਲਾਵਾਂ ਨੂੰ ਅਸੀਂ ਸਟਿਚਿੰਗ ਦੇ, ਪਾਰਲਰ ਦੇ, ਕੰਪਿਊਟਰ ਦੇ ਜਿਹੜੇ ਕੋਰਸਿਸ ਹੈ, ਉਹ ਸਰਟੀਫਾਈਡ ਕੋਰਸਿਸ ਅਸੀਂ ਕਰਵਾ ਚੁੱਕੇ ਹਾਂ। ਕਿਸੇ ਵੀ ਮੁਹੱਲੇ ਦੇ ਵਿੱਚ ਜਿਸ ਤਰ੍ਹਾਂ ਦੋ ਤਿੰਨ, ਜਿਸ ਤਰ੍ਹਾਂ 20-30 ਲੜਕੀਆਂ ਹੋ ਜਾਂਦੀਆਂ, ਅਸੀਂ ਉੱਥੇ ਸੈਂਟਰਸ ਖੋਲ੍ਹ ਦਿੰਦੇ ਹਾਂ। ਤੇ ਸਲਮ ਏਰੀਆ ਦੇ ਵਿੱਚ ਅਸੀਂ ਸਕੂਲ ਚਲਾ ਰਹੇ ਹਾਂ, ਅੰਬੇਦਕਰ ਨਗਰ, ਦੁਗਰੀ ਰੋਡ, ਲੁਧਿਆਣਾ, ਤਾਂ ਕਿ ਇਹ ਬੱਚੇ ਜੋ ਗਲੀਆਂ ਦੇ ਵਿੱਚ ਇੱਧਰ ਉੱਧਰ ਘੁੰਮਦੇ ਸੀਗੇ, ਕਈ ਤੁਸੀਂ ਦੇਖਿਆ ਹੈ ਉੱਥੇ ਭੀਖ ਮੰਗਦੇ ਨੇ, ਤੇ ਅਸੀਂ ਸੋਚਿਆ ਕਿ ਇਹਨਾਂ ਦਾ ਜਿਹੜਾ ਜੀਵਨ ਹੈ ਉਹ ਗਲੀਆਂ ਦੇ ਵਿੱਚ ਹੀ ਨਾ ਖਤਮ ਹੋ ਜਾਵੇ। ਅਸੀਂ ਇਹਨਾਂ ਨੂੰ ਜੋ ਇੱਕ ਬੇਸਿਕ ਨੀਡ ਹੈ ਉਹ ਇਹਨਾਂ ਨੂੰ ਦੇਣ ਦੀ ਕੋਸ਼ਿਸ਼ ਕੀਤੀ ਹੈ। ਔਰ ਇਹਨਾਂ ਦਾ ਜਦੋਂ ਅਸੀਂ ਇੰਟਰਸਟ ਕ੍ਰੀਏਟ ਕੀਤਾ, ਪਹਿਲਾਂ ਅਸੀਂ ਈਵਨਿੰਗ ਦੇ ਵਿੱਚ 2 ਤੋਂ 5 ਸਕੂਲ ਚਲਾਉਂਦੇ ਸੀਗੇ, ਫਿਰ ਦੇਖਿਆ ਕਿ ਹੌਲੀ ਹੌਲੀ ਬੱਚੇ ਰੈਗੂਲਰ ਆਉਣਾ ਸਟਾਰਟ ਹੋ ਗਏ। ਫਿਰ 9 ਤੋਂ 1 ਵਜੇ ਤੱਕ ਸਾਡਾ ਰੈਗੂਲਰ ਸਕੂਲ ਚੱਲ ਰਿਹਾ ਹੈ ਔਰ ਸਾਡੇ ਕੋਲ 100, 125 ਬੱਚੇ ਜਿਹੜੇ ਹੈ ਰੈਗੂਲਰ ਇੱਥੇ ਪੜ੍ਹਦੇ ਸੀਗੇ।
ਲੇਡੀਜ਼ ਔਰ ਬੱਚੇ ਦੋਨਾਂ ਦੇ ਵਾਸਤੇ ਤੁਸੀਂ ਐਫਰਟ ਕਰ ਰਹੇ ਹੋ ਮਤਲਬ?
ਤੁਸੀਂ ਦੇਖੋ, ਲੇਡੀਜ਼ ਵਾਸਤੇ, ਕਿਉਂਕਿ ਅਸੀਂ ਜਦੋਂ ਦੇਖਿਆ ਇਹਨਾਂ ਦੇ ਪੇਰੈਂਟਸ ਨੂੰ ਅਸੀਂ ਨੇ ਪੜ੍ਹਾਇਆ, ਐਡਲਟ ਐਜੂਕੇਸ਼ਨ ਅਸੀਂ ਦਿੱਤੀ ਤੇ ਉਹ ਬੜੇ ਇੰਟਰਸਟ ਸੀਗੇ। ਸਾਡੇ ਇਸ ਸਕੂਲ ਦੇ ਵਿੱਚ ਇੱਕ ਫੈਮਿਲੀ ਤੋਂ 14 ਬੱਚੇ ਆਉਂਦੇ ਸੀ। ਤੁਸੀਂ ਦੇਖੋ, ਉਹਨਾਂ ਦੇ ਨੂੰਹ ਵੀ ਆਉਂਦੀ ਸੀ, ਡਾਟਰਸ ਵੀ ਆਉਂਦੇ ਸੀ, ਸੱਸ ਵੀ ਆਉਂਦੀ ਸੀ ਇਸੇ ਮੁਹੱਲੇ ਦੇ ਵਿੱਚੋਂ ਦੀ, ਔਰ ਸਾਰੇ ਉਹਨਾਂ ਦੀ ਬਹੂ ਵੀ ਆਉਂਦੀ ਸੀਗੀ ਤੇ ਉਹ ਪੜ੍ਹ ਕੇ ਗਏ ਨੇ। ਅੱਜ ਫਿਰ ਉਹਨਾਂ ਨੂੰ ਲੱਗਿਆ ਕਿ ਪੜ੍ਹਾਈ ਬਹੁਤ ਜ਼ਰੂਰੀ ਹੈ। ਉਹ ਦੱਸਦੇ ਸੀਗੇ ਕਿ ਜਦੋਂ ਅਸੀਂ ਪੜ੍ਹੇ ਹਾਂ ਤੇ ਮੈਡਮ, ਹੁਣ ਅਸੀਂ ਜਦੋਂ ਆਪਣੇ ਯੂਪੀ ਬਿਹਾਰ जाते हैं तो हम पढ़ते हैं कि हम यहाँ पਹੁੰਚ ਗਏ हैं, ਇਹ ਸਟੇਸ਼ਨ ਆ ਗਿਆ। ਤੇ ਜਦੋਂ ਸਾਨੂੰ ਪੀਜੀਆਈ ਵਗੈਰਾ ਕਈ ਵਾਰ ਬਿਮਾਰੀ ਦੇ ਵਿੱਚ ਅਸੀਂ ਜਾਣਾ ਪੈਂਦਾ ਸੀ, ਅਸੀਂ ਹੁਣ ਡਾਕਟਰ ਦਾ ਨਾਮ ਪੜ੍ਹ ਲੈਂਦੇ ਹਾਂ, ਅਸੀਂ ਫਲੋਰ ਪੜ੍ਹਦੇ ਹੈਗੇ ਹਾਂ। ਤੇ ਸਾਨੂੰ ਵੀ ਲੱਗਿਆ ਕਿ ਚਲੋ ਇੱਕ ਵਧੀਆ, ਤੇ ਹੁਣ ਇਹਨਾਂ ਨੇ ਰੈਗੂਲਰ ਆਪਣੇ ਬੱਚਿਆਂ ਨੂੰ ਇੱਥੇ ਭੇਜ ਰਹੇ ਹੈਗੇ ਨੇ। ਬਹੁਤ ਬੱਚੇ ਸਾਡੇ ਕੋਲੋਂ ਇੱਥੋਂ ਦੀ ਪੜ੍ਹ ਕੇ ਜਾ ਚੁੱਕੇ ਨੇ। ਫੋਰਥ ਤੋਂ ਬਾਅਦ ਵਿੱਚ ਅਸੀਂ ਇਹਨਾਂ ਬੱਚਿਆਂ ਨੂੰ ਗਵਰਨਮੈਂਟ ਸਕੂਲ ਦੇ ਵਿੱਚ ਭੇਜ ਦਿੰਦੇ ਹਾਂ।
ਜਿਵੇਂ ਤੁਸੀਂ ਲੇਡੀਜ਼ ਦੇ ਲਈ ਸਿਲਾਈ ਤੇ ਬਿਊਟੀਸ਼ੀਅਨ ਦਾ ਕੋਰਸ ਕਰਵਾਉਂਦੇ ਹੋ, ਉੱਦਾਂ ਬੱਚਿਆਂ ਦੇ ਲਈ ਕਿੱਥੇ ਤੱਕ ਪੜ੍ਹਾਉਂਦੇ ਹੋ ਇਹਨਾਂ ਨੂੰ?
ਦੇਖੋ, ਜਿੱਥੇ ਅਸੀਂ ਇਹਨਾਂ ਨੂੰ ਫੋਰਥ ਤੱਕ, ਫਸਟ ਟੂ ਫੋਰਥ ਤੱਕ ਅਸੀਂ ਇਹਨਾਂ ਨੂੰ ਪੜ੍ਹਾ ਰਹੇ ਹਾਂ, ਉਹਦੇ ਨਾਲ ਨਾਲ ਇਹਨਾਂ ਨੂੰ ਅਸੀਂ ਸਾਰੇ ਜਿਸ ਤਰ੍ਹਾਂ ਮੰਡਾਲਾ ਆਰਟ ਹੈ, ਡਰਾਇੰਗ ਵੱਲ, ਕਿਉਂਕਿ ਇਹਨਾਂ ਦਾ ਟੈਲੈਂਟ ਬੜਾ ਹੈ। ਅਸੀਂ ਸੋਚਦੇ ਹਾਂ ਕਿ ਬੱਚੇ ਨੂੰ ਜ਼ਰੂਰੀ ਨਹੀਂ ਕਿ ਅਸੀਂ ਜ਼ਬਰਦਸਤੀ ਪੜ੍ਹਾਉਣਾ ਹੀ ਹੈ। ਹੁਣ ਕਈਆਂ ਨੂੰ ਡਾਂਸ ਇੰਨਾ ਵਧੀਆ ਆਉਂਦਾ ਹੈ, ਕਈ ਸਾਡੇ ਬੱਚੇ ਹੈਗੇ ਨੇ ਜਿਹੜੇ ਬੜੇ ਅੱਛੇ ਮੂਰਤੀਕਾਰ ਹੈ। ਛੋਟਾ ਜਿਹਾ ਬੱਚਾ ਹੈਗਾ ਆ, ਥਰਡ ਦਾ ਬੱਚਾ, ਉਹ ਇੰਨੀਆਂ ਵਧੀਆ ਮੂਰਤੀਆਂ, ਚਾਹੇ ਇਸ ਨੂੰ ਜਿਸ ਵੀ ਚੀਜ਼ ਨੂੰ ਇਹ ਦੇਖ ਲਿਆ, ਚਾਹੇ ਉਹ ਮਾਤਾ ਦੀ ਮੂਰਤੀ ਹੈ, ਬ੍ਰਹਮਾ ਦੀ ਮੂਰਤੀ ਹੈ, ਸ਼ਿਵ ਦੀ ਮੂਰਤੀ ਹੈ, ਗੁਰੂ ਨਾਨਕ ਜੀ ਦਾ ਫੋਟੋ ਹੈਗੀਆਂ, ਇਸ ਤਰ੍ਹਾਂ ਹਰ ਚੀਜ਼ ਇਹ ਜਿਹੜੀ ਹੈ ਉਹ ਚੀਜ਼ਾਂ ਇਹ ਬਣਾ ਰਿਹਾ ਹੈਗਾ।
ਮਤਲਬ ਦੇਖ ਕੇ ਬਣਾ ਲੈਂਦਾ।
ਤੇ ਅਸੀਂ ਕੋਸ਼ਿਸ਼ ਕਰ ਰਹੇ ਹੈਗੇ ਕਿ ਜਿੰਨੇ ਕੁ ਸਾਡੇ ਕੋਲ ਸਾਧਨ ਹੈ, ਅਸੀਂ ਉਹ ਦੇ ਕੇ ਇਹਨਾਂ ਬੱਚਿਆਂ ਨੂੰ ਅੱਗੇ ਲੈ ਕੇ ਜਾਣਾ ਚਾਹੁੰਦੇ ਹਾਂ, ਪਰ ਅਸੀਂ ਵੀ ਇੰਨੇ ਫਾਈਨੈਂਸ਼ੀਅਲੀ ਸਟਰੋਂਗ ਨਹੀਂ। ਅਸੀਂ ਚਾਹੁੰਦੇ ਹੈਗੇ ਹਾਂ ਕਿ ਜਿਨ੍ਹਾਂ ਦੇ ਕੋਲ ਬਹੁਤ ਪੈਸਾ ਹੈਗਾ ਆ ਔਰ ਉਹਨਾਂ ਨੂੰ ਪਤਾ ਨਹੀਂ ਕਿ ਅਸੀਂ ਕਿੱਥੇ ਲਗਾਈਏ। ਆਪਾਂ ਇਹ ਨਹੀਂ ਚਾਹੁੰਦੇ ਕਿ ਸਾਡੀ ਪੈਸੇ ਦੇ ਨਾਲ ਹੈਲਪ ਕੀਤੀ ਜਾਏ, ਅਸੀਂ ਚਾਹੁੰਦੇ ਹੈਗੇ ਹਾਂ ਕਿ ਇਹਨਾਂ ਬੱਚਿਆਂ ਕੋਲ ਆ ਕੇ ਇਹਨਾਂ ਬੱਚਿਆਂ ਨੂੰ ਜੋ ਸਮਾਨ ਚਾਹੀਦਾ ਉਹ ਤੁਸੀਂ ਪ੍ਰੋਵਾਈਡ ਕਰਵਾਓ।
ਜਿਵੇਂ ਤੁਸੀਂ ਬਾਕੀ ਐਨਜੀਓਜ਼ ਦੇ ਨਾਲ ਕਦੀ ਕੋਲੈਬ ਕਰਨ ਦੀ ਕੋਸ਼ਿਸ਼ ਕੀਤੀ ਹੈਲਪ ਲਈ?
ਤਾਂ ਕਿ ਇਹ ਵਧੀਆ ਸਿੱਖ ਸਕੇ। ਹਾਂਜੀ, ਜਿਸ ਤਰ੍ਹਾਂ ਦੇਖੋ ਅਸੀਂ ਸਿਟੀ ਨੀਡ ਕਰਕੇ ਇੱਥੇ ਇੱਕ ਸਾਰੇ ਆਲ ਐਨਜੀਓਜ਼ ਦਾ ਗਰੁੱਪ ਬਣਿਆ ਹੋਇਆ ਹੈ।
ਜੀ।
ਉਹਦੇ ਵਿੱਚ ਸਾਨੂੰ ਕਾਫੀ ਕੁਛ ਜਿਸ ਤਰ੍ਹਾਂ ਪੁਰਾਣਾ ਸਮਾਨ ਵਗੈਰਾ ਇਕੱਠਾ ਕਰਦੇ ਆ, ਪੁਰਾਣੀਆਂ ਬੁੱਕਸ ਹੋ ਗਈਆਂ, ਹੋਰ ਸਮਾਨ ਹੈ, ਉਹ ਇਹਨਾਂ ਬੱਚਿਆਂ ਨੂੰ ਵੰਡਿਆ ਜਾਂਦਾ। ਪੁਰਾਣੇ ਕੱਪੜੇ ਹੈ, ਉਹ ਵੀ ਅਸੀਂ ਇਕੱਠੇ ਕਰਕੇ ਇਹਨਾਂ ਬੱਚਿਆਂ ਨੂੰ ਦੇ ਦਿੰਦੇ ਹਾਂ। ਫਿਰ ਪੁਰਾਣੇ ਕੱਪੜੇ ਤੋਂ ਅਸੀਂ ਬੈਗਸ ਵਗੈਰਾ, ਝੋਲੇ ਬਣਾ ਰਹੇ ਹੈਗੇ ਹਾਂ। ਪਲਾਂਟੇਸ਼ਨ ਇਹਨਾਂ ਬੱਚਿਆਂ ਨੂੰ ਡਰਾਈਵ ਅਸੀਂ ਚਲਾਈ ਹੈ। ਖੁਦ ਬੱਚੇ ਛੋਟੇ ਛੋਟੇ ਪਲਾਂਟਸ ਲਗਾਉਂਦੇ ਨੇ, ਹੁਣ ਵੀ ਇਹ ਲਗਾਏ ਹੋਏ ਨੇ।
ਮਤਲਬ ਰੀਸਾਈਕਲ ਔਰ ਰੀਯੂਜ਼ ਨੂੰ ਪ੍ਰੈਫਰੈਂਸ ਵੀ ਦੇ ਰਹੇ ਹੋ।
ਹਰ ਚੀਜ਼, ਹਾਂਜੀ ਹਾਂਜੀ ਹਾਂਜੀ, ਸਾਰਾ ਕੁਝ, ਤਾਂ ਕਿ ਇਹ ਬੱਚੇ ਦੇਖੋ ਇੱਕ ਬੈਗ ਹੈ, ਅਗਰ ਇਹ ਬਣਾ ਲੈਣਗੇ, ਉਹ ਕੱਪੜਾ ਤਾਂ ਵੇਸਟ ਜਾ ਰਿਹਾ ਸੀਗਾ ਸੂਟ ਦੇ ਵਿੱਚੋਂ ਦੀ, ਉਹਨੂੰ 2-3 ਰੁਪਏ ਜਿਹੜੇ ਆ ਇਹਨਾਂ ਨੂੰ ਸਟਿਚਿੰਗ ਦਿੱਤੀ ਜਾਂਦੀ ਹੈ ਔਰ ਫਿਰ ਉਹ 5-7 ਰੁਪਏ, 10 ਰੁਪਏ ਦੇ ਵਿੱਚ ਉਹ ਬੈਗ ਜਿਹੜਾ ਹੈ ਉਹ ਵੇਚਿਆ ਵੀ ਜਾਂਦਾ ਹੈਗਾ। ਇਸ ਤਰ੍ਹਾਂ ਦੇ ਕੰਮ ਜਿਹੜੇ ਹੈ ਕੀਤੇ ਜਾ ਰਹੇ ਹੈਗੇ ਨੇ ਔਰ ਕੋਸ਼ਿਸ਼ ਹੈਗੀ ਹੈ ਕਿ ਇਹਨਾਂ ਦੇ ਜੋ ਸੁਪਨੇ ਹੈਗੇ ਨੇ ਉਹ ਅਸੀਂ ਸਾਕਾਰ ਕਰ ਸਕੀਏ। ਬਹੁਤ ਕੁਝ ਕਰਨਾ ਸਾਡਾ ਹੈਗਾ ਡ੍ਰੀਮ ਕਿ ਅਸੀਂ ਜ਼ਿੰਦਗੀ ਦੇ ਵਿੱਚ ਕੁਛ ਇੱਕ ਦਿਨ ਚਲੇ ਜਾਣਾ ਹੈ, ਪਰ ਅਸੀਂ ਇਹਨਾਂ ਬੱਚਿਆਂ ਲਈ ਬਹੁਤ ਕੁਝ ਕਰਕੇ ਜਾਣਾ ਚਾਹੁੰਦੇ ਹੈਗੇ ਆ। ਮੈਂ ਬੇਨਤੀ ਕਰਦੀ ਹਾਂ ਜੋ ਵੀ ਮੀਡੀਆ ਦਾ ਪਹਿਲਾਂ thanks ਕਰ ਰਹੀ ਹਾਂ ਕਿ ਸਾਡੀ ਆਵਾਜ਼ ਨੂੰ ਆਮ ਜਨਤਾ ਤੱਕ ਇਹ ਪਹੁੰਚਾ ਰਹੇ ਨੇ ਔਰ ਇਹਨਾਂ ਬੱਚਿਆਂ ਦੀ ਆਵਾਜ਼ ਬਣ ਕੇ ਤੁਸੀਂ ਅੱਗੇ ਤੱਕ ਲੈ ਕੇ ਜਾ ਰਹੇ ਹੋ। ਮੈਂ ਤਾਂ ਕਹਾਂਗੀ, अभी ना पूछो हमसे मंजिल कहाँ है, अभी तो हमने चलने का इरादा किया है, ना हारे हैं ना हारेंगे कभी, ये किसी और से नहीं खुद से वादा किया है, खुद से वादा किया है।
ਬਹੁਤ ਖੂਬ ਮੈਮ।
ਤੁਸੀਂ ਆਓ, ਜੀਤ ਫਾਊਂਡੇਸ਼ਨ ਦਾ ਪਾਰਟ ਬਣੋ ਔਰ ਜੀਤ ਕਨਵੈਂਟ ਸਕੂਲ ਜੋ ਸਲਮ ਏਰੀਆ ਅੰਬੇਦਕਰ ਨਗਰ ਦੇ ਵਿੱਚ ਚਲਾਇਆ ਜਾ ਰਿਹਾ ਹੈ, ਉੱਥੇ ਜ਼ਰੂਰ ਵਿਜ਼ਿਟ ਕਰੋ।
ਅੱਛਾ, ਕੀ ਕਰਦੇ ਹੋ ਤੁਸੀਂ?
Tam.
ਪੜ੍ਹਦੇ ਹੋ? ਅੱਛਾ, A for Apple ਆਂਦਾ ਹੈ?
ਚਲ ਸੁਣਾਓ।
ਆਂਦਾ ਹੈ? ਸੁਣਾਓ ਫਿਰ।
A for apple, B for ball, T for cat.
ਅੱਛਾ, ਸਾਰਾ ਆਂਦਾ ਹੈ। ਅੱਛਾ, 1 2 ਆਂਦਾ ਹੈ?
1 2 ਸੁਣਾ।
1, 2, 3, 4, 5, 6, 7, 8, 9, 10.
ਕਿੰਨਾ ਸੋਹਣਾ ਬੋਲ ਰਿਹਾ, ਪਹਿਲੀ ਗੱਲ ਤਾਂ ਤੋਤਲਾ ਜਿਹਾ। ਅੱਛਾ, ਹੋਰ ਕੀ ਆਂਦਾ ਤੁਹਾਨੂੰ? ਡਾਂਸ ਆਂਦਾ ਹੈ? ਆਂਦਾ ਹੈ? ਕਰਕੇ ਦਿਖਾਓ, ਕਰਕੇ ਦਿਖਾਓ।
ਚੱਲ ਕਰ, ਚੱਲ ਚਲੋ।
ਕਿਹੜੇ ਗਾਣੇ ਤੇ ਕਰਨਾ ਹੈ?
ਕਿਹੜੇ ਗਾਣੇ?
ਸਿੱਧੂ ਮੂਸੇਵਾਲਾ।
ਉਹਨਾਂ ਜੀ ਲਗਵਾ ਦਿਓ। ਠੀਕ ਹੈ। ਕੀ ਨਾਮ ਹੈ ਤੁਹਾਡਾ?
हरिओम।
ਹਰੀਓਮ। ਅੱਛਾ, ਕਿਹੜੀ ਕਲਾਸ ਚ ਪੜ੍ਹਦੇ ਹੋ?
चौथी।
ਅੱਛਾ, ਕਿੰਨਾ ਕੁ ਹੁਸ਼ਿਆਰ ਹੋ ਪੜ੍ਹਨ ਚ?
बहुत है, इंग्लिश भी आती है हमें।
ਓਏ ਹੋਏ ਹੋਏ, ਅੱਛਾ ਜੀ, ਵਾਹ ਜੀ ਵਾਹ। ਅੱਛਾ, ਕੀ ਕੁਝ ਸੁਣਾਓ ਫਿਰ ਇੰਗਲਿਸ਼ ਚ।
क्या सुनाऊं?
ਕੋਈ ਪੋਇਮ ਸੁਣਾ ਦਿਓ।
इंग्लिश में नहीं आती, हिंदी में आती है।
ਅੱਛਾ, ਹੁਣੇ ਤਾਂ ਤੂੰ ਕਿਹਾ ਮੈਨੂੰ ਇੰਗਲਿਸ਼ ਬਹੁਤ ਆਉਂਦੀ ਹੈ।
एप्लीकेशन।
ਐਪਲੀਕੇਸ਼ਨ ਸੁਣਾ ਦੇ, ਚੱਲ ਠੀਕ ਹੈ।
To the principal, Jeet Convent School, Ludhiana, respected ma'am, I beg to say that I am ill, so I cannot come to school. Kindly grant me leave for one day. Thank you. Your abundantly name Mariam, class fourth.
ਵਾਹ ਜੀ ਵਾਹ, ਵਾਹ ਜੀ ਵਾਹ। ਜੇ ਕਿਸੇ ਨੂੰ ਐਪਲੀਕੇਸ਼ਨ ਨਹੀਂ ਆਉਂਦੀ ਤੇ ਇਹ ਜਵਾਕ ਤੋਂ ਤੁਸੀਂ ਸਿੱਖ ਸਕਦੇ ਹੋ। ਦੇਖ ਲਓ, ਬੜੀ ਸੋਹਣੀ ਇਹਨੇ 2 ਮਿੰਟਾਂ 'ਚ ਬੋਲ ਦਿੱਤੀ ਹੈ। ਇਹ ਜਿਹੜੀ ਮੂਰਤੀਆਂ ਤੁਸੀਂ ਬਣਾਈਆਂ?
हाँ जी मैम।
ਸ਼ੌਂਕ ਹੈ ਤੁਹਾਨੂੰ ਬਣਾਉਣ ਦਾ?
ਹਾਂਜੀ।
ਇਹ ਕੌਣ ਹੈ ਵੈਸੇ?
ये काली माता है।
ਅੱਛਾ, ਪਤਾ ਤੁਹਾਨੂੰ?
हाँ जी।
ਅੱਛਾ, ਇਹ ਕੌਣ ਹੈ ਨੀਚੇ?
भोले बाबा।
ਭੋਲੇ ਬਾਬਾ। ਭੋਲੇ ਬਾਬਾ ਦੀ ਮੂਰਤੀ ਤੁਸੀਂ ਬਣਾਈ ਹੈ, ਤੁਹਾਨੂੰ ਪਤਾ ਸੀਗਾ ਕੀ ਕੀ ਬਣਾਉਣਾ ਹੈ?
ਹਾਂਜੀ।
ਪਤਾ ਸੀ? ਕੋਈ ਫੋਟੋ ਦੇਖੀ ਸੀਗੀ?
हाँ जी।
ਕੋਈ ਫੋਟੋ ਦੇਖ ਦੇਖ ਕੇ ਬਣਾਈ ਹੈ ਤੁਸੀਂ ਇਹ ਮਾਤਾ ਦੇ ਬਾਲ ਵੀ ਸਾਰਾ ਕੁਝ? ਮਤਲਬ ਔਖਾ ਨਹੀਂ ਲੱਗਿਆ ਬਣਾਉਣਾ?
नहीं मैम।
ਸ਼ੌਂਕ ਹੈ?
जी।
ਹੋਰ ਬਣਾਉਣੀ ਹੈ ਇਦਾਂ ਦੀ ਮੂਰਤੀਆਂ?
हाँ जी।
ਅੱਗੇ ਵੱਡੇ ਹੋ ਕੇ ਹੋਰ ਕਲਾਕਾਰ ਬਣਨਾ ਹੈ?
हाँ जी मैम।
ਅੱਛਾ ਜੀ, ਚਲੋ ਪਰਮਾਤਮਾ ਕਰੇ ਤੁਹਾਡੀ ਜਲਦੀ ਜਲਦੀ ਮੁਰਾਦਾਂ ਪੂਰੀ ਹੋਣ। ਕੀ ਨਾਮ ਹੈ ਤੁਹਾਡਾ?
ਕਾਜਲ।
ਅੱਛਾ, ਤੇ ਕੀ ਕੀ ਆਂਦਾ ਤੁਹਾਨੂੰ?
ਇੰਗਲਿਸ਼ ਸਭ ਆਂਦਾ।
ਆਂਦੀ ਹੈ? ਅੱਛਾ, ਸੰਡੇ ਮੰਡੇ ਆਂਦਾ ਤੁਹਾਨੂੰ? ਸੁਣਾਓ ਫਿਰ, ਚਲੋ।
Monday, Tuesday, Wednesday, Thursday, Friday, Saturday, Sunday is a holiday.
Sunday is the holiday. Holiday ਬੜੀ ਜਲਦੀ ਯਾਦ ਹੁੰਦੀ ਬੱਚਿਆਂ ਨੂੰ। ਆ ਦੇਖ ਲਓ, ਬੱਚਿਆਂ ਨੂੰ ਕਿੰਨਾ ਵਧੀਆ ਤਰੀਕੇ ਨਾਲ ਪੜਾਇਆ ਜਾ ਰਿਹਾ ਕਿ ਬੱਚੇ ਟਟ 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 ਇੰਗਲਿਸ਼ ਬੋਲਣ ਲੱਗ ਗਏ, ਬਹੁਤ ਸੋਹਣੀ। ਅੱਛਾ, ਹੋਰ ਕੀ ਆਂਦਾ ਤੁਹਾਨੂੰ?
ਸਭ ਆਂਦਾ।
ਹੈ?
ਐਪਲੀਕੇਸ਼ਨ।
ਐਪਲੀਕੇਸ਼ਨ ਆਂਦੀ ਹੈ? ਸੁਣਾਓ, ਐਪਲੀਕੇਸ਼ਨ ਵੀ ਸੁਣਾਓ।
To the principal, Jeet Convent School, Ludhiana, respected ma'am, I beg to say that I am so I cannot come to school. Kindly grant me leave for one day. Thanking you, yours obediently, name Kajal, class fourth.
ਬਸ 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 ਬਸ, ਬਹੁਤ ਵਧੀਆ, ਬਹੁਤ ਵਧੀਆ। ਜਿਹੜੇ ਜਿਹੜੇ ਜਿਨ੍ਹਾਂ ਨੂੰ ਐਪਲੀਕੇਸ਼ਨ ਨਹੀਂ ਆਉਂਦੀ ਹੈ, ਬੱਚਿਆਂ ਤੋਂ ਸਿੱਖ ਲਓ ਬਈ, ਬਹੁਤ ਸੋਹਣੀ 2 ਮਿੰਟਾਂ 'ਚ ਦੇ ਵਿੱਚ ਫਰਾਟੇਦਾਰ ਐਪਲੀਕੇਸ਼ਨ ਬੋਲ ਕੇ ਦੱਸਦੇ ਆ। ਔਰ ਦੇਖ ਲਓ, ਅੰਗਰੇਜ਼ ਬਣ ਜਾਣਾ ਮੈਨੂੰ ਲੱਗਦਾ ਹੈ ਆਉਣ ਵਾਲੇ ਟਾਈਮ 'ਚ ਇਹਨਾਂ ਨੇ।